ਦੌਲਤ ਲੁਟਾਉਣ ਲੱਗ ਪਏ। ਮੇਰੇ ਸਾਈਆਂ ਨੇ ਭਰਿਆ ਕਾਸਾ ਏ। ਪਾਤਸ਼ਾਹ ਮੇਰੇ ਬਾਤੋਂ ਨੇ ਮੇਰੀ ਝੋਲੀ, ਸਰਕਾਰ ਨੇ ਮੇਰੀ ਝੋਲੀ ਇੰਨੀ ਭਰ ਦਿੱਤੀ, ਮੈਨੂੰ ਗੈਰ ਦਾ ਚੰਨ ਮਿਲਿਆ।
दरवाज़ों में कार सैनिक करता है, उसको ऐसा मिल जाता है जैसे कि बख्श देता है खुदा उनको, जिनकी किस्मत खराब होती है। किस्मत दोबारा नहीं।
ਖਵਾਜਾ ਪੀਰ ਦੇ ਨਾਰੇ ਜਦੋਂ ਲਾਉਣ ਲੱਗ ਪਏ, ਖਵਾਜਾ ਪੀਰ ਦੇ ਨਾਰੇ ਜਦੋਂ ਲਾਉਣ ਲੱਗ ਪਏ, ਖਵਾਜਾ ਪੀਰ ਦੇ ਨਾਰੇ ਜਦੋਂ ਲਾਉਣ ਲੱਗ ਪਏ, ਸਾਈਂ ਰਹਿਮਤਾਂ ਦੀ ਦੌਲਤ ਲੁਟਾਉਣ ਲੱਗ ਪਏ, ਸਾਈਂ ਰਹਿਮਤਾਂ ਦੀ ਦੌਲਤ ਲੁਟਾਉਣ ਲੱਗ ਪਏ। ਸਾਈਂ ਰਹਿਮਤਾਂ ਦੀ ਦੌਲਤ ਲੁਟਾਉਣ ਲੱਗ ਪਏ। ਸਿੱਧ ਚਾਨੋ ਦੇ ਨਾਰੇ ਜਦੋਂ ਲਾਉਣ ਲੱਗ ਪਏ, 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 ਸਾਈਂ ਰਹਿਮਤਾਂ ਦੀ ਦੌਲਤ ਲੁਟਾਉਣ ਲੱਗ ਪਏ, ਸਾਈਂ ਰਹਿਮਤਾਂ ਦੀ ਦੌਲਤ ਲੁਟਾਉਣ ਲੱਗ ਪਏ। ਉਹ ਗਲ ਲਾ ਕੇ ਕੋਠੀ ਕਮਲੀ ਨੂੰ, ਮੇਰੇ ਖਵਾਜਾ ਨੇ ਕਰਮ ਕਮਾ ਛੱਡਿਆ। ਮੇਰੇ ਖਵਾਜਾ ਨੇ ਕਰਮ ਕਮਾ ਛੱਡਿਆ। ਮੇਰੇ ਖਵਾਜਾ ਨੇ ਕਰਮ ਕਮਾ ਛੱਡਿਆ। ਖਵਾਜਾ ਪੀਰ ਨੇ ਕਰਮ ਕਮਾ ਛੱਡਿਆ। ਉਹ ਮੇਰੇ ਖਵਾਜਾ ਨੇ ਕਰਮ ਕਮਾ ਛੱਡਿਆ। ਉਹ ਲਾ ਕੇ ਕੋਠੀ ਕਮਲੀ ਨੂੰ ਮੇਰੇ ਖਵਾਜਾ ਨੇ ਕਰਮ ਕਮਾ ਛੱਡਿਆ।
ਬਾਬਾ ਜੀ, ਅੱਜ ਜਿਹੜਾ ਕਿ ਖਵਾਜਾ ਪੀਰ ਨਵਾਜ਼ ਦੀ ਅੱਜ ਵਿਸਾਖੀ ਵਾਲਾ ਦਿਨ ਵੀ ਹੈ, ਅੱਜ ਦਰਬਾਰ ਤੇ ਮੇਲਾ ਲਗਾਇਆ ਗਿਆ ਵਾ, ਕੀ ਕਹਿਣਾ ਚਾਹੋਗੇ?
ਜੈ ਬਾਬਾ ਜੀ ਦੀ। ਇਹ ਅੱਜ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਹਰ ਸਾਲ ਦੀ ਤਰ੍ਹਾਂ ਖਵਾਜੇ ਦੇ ਦਰਬਾਰ ਤੇ ਸਤਲੁਜ ਪੁੱਲ ਫਿਲੌਰ ਮੇਲਾ ਹੋ ਰਿਹਾ। ਇੱਥੇ ਦੇ ਗੱਦੀ ਨਸ਼ੀਂ ਕਾਲਾ ਸਾਈਂ ਦੀ ਰਹਿਨਮਾਈ ਦੇ ਹੇਠ ਔਰ ਇਹ ਮੇਲਾ ਹਰ ਸਾਲ ਬੜੀ ਧੂਮਧਾਮ ਮਨਾਇਆ ਜਾਂਦਾ ਆ। ਔਰ ਜਿਹੜੀਆਂ ਜਿਹੜੀਆਂ ਸੰਗਤਾਂ ਦੇ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ, ਉਹ ਮੇਲੇ ਦੇ ਉੱਤੇ ਢੋਲ ਵਾਦਿਆਂ ਵਾਜਿਆਂ ਦੇ ਨਾਲ ਆਪਣੇ ਲੰਗਰ ਭੰਡਾਰੇ ਲਾਉਂਦੇ ਆ ਔਰ ਨਤਮਸਤਕ ਹੋਣ ਆਉਂਦੇ ਆ ਔਰ ਕਵਾਲ ਜਿਹੜਾ ਸਰਕਾਰਾਂ ਦਾ ਗੁਣਗਾਨ ਕਰਦੇ ਆ। ਇਸੇ ਤਰ੍ਹਾਂ ਇਹ ਮੇਲੇ ਚੱਲਦੇ ਆ ਔਰ ਇਹ ਚੱਲਦੇ ਰਹਿਣਗੇ।
ਬਾਬਾ ਜੀ, ਅੱਜ ਮੇਲੇ ਵਿੱਚ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ?
ਮੇਲੇ ਦੀਆਂ ਤਿਆਰੀਆਂ ਜੀ, ਮੇਲਾ ਦਾ ਮੇਨ ਤਾਂ ਹੁੰਦਾ ਜੀ, ਮੇਲਾ ਮੇਲਿਆਂ ਦਾ ਹੁੰਦਾ ਆ।
ਇਹ ਜੇ ਕੀ ਕੀ ਰਸਮਾਂ ਕੀਤੀਆਂ ਗਈਆਂ ਨੇ?
ਹਾਂ ਹਾਂ, ਰਸਮਾਂ ਦੇ ਵਿੱਚ ਅਸੀਂ ਦਰਬਾਰ ਦੇ ਵਿੱਚ ਬਾਬਾ ਜੀ ਦਾ ਚਿਰਾਗ ਰੋਸ਼ਨ ਕੀਤਾ ਜਾਂਦਾ ਸਭ ਤੋਂ ਪਹਿਲਾਂ, ਫਿਰ ਝੰਡੇ ਦੀ ਰਸਮਾਂ ਕੀਤੀਆਂ ਜਾਂਦੀਆਂ ਆ, ਫਿਰ ਮਹਿੰਦੀ ਦੀ ਰਸਮ ਕੀਤੀ ਜਾਂਦੀ ਆ, ਉਸ ਤੋਂ ਬਾਅਦ ਫਿਰ ਮਹਿਫਲ ਕਵਾਲ ਸ਼ੁਰੂ ਹੋ ਜਾਂਦੀ ਆ ਅਤੇ ਲੰਗਰ ਬਾਬਾ ਜੀ ਦਾ ਅਟੁੱਟ ਚੱਲਦਾ ਜੀ, ਉਹ ਚੱਲ ਰਿਹਾ, ਸਰਕਾਰਾਂ ਕਰਵਾ ਰਹੀਆਂ ਤੇ ਚੱਲ ਰਿਹਾ ਜੀ ਉਹਨਾਂ ਦਾ।
ਕਿੰਨਵਾਂ ਮੇਲਾ ਕਰਾਇਆ ਗਿਆ?
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਿਹੜੇ ਧਰਮਾਂ ਤੋਂ ਭਟਕਦੀ ਜਾ ਰਹੀ ਹੈ, ਨਸ਼ੇ ਵੱਲ ਜਾ ਰਹੀ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਵੱਡਾ ਸਵਾਲ ਕੀਤਾ ਤੁਸੀਂ ਇਹ। ਸਾਡਾ ਜਿਹੜਾ ਯੁਵਾ ਵਰਗ ਆ, ਉਹ ਵਾਕਈ ਦੇਖਾ ਦੇਖੀ ਜੋ ਦੇਖ ਰਿਹਾ ਉਹ ਕਰ ਰਿਹਾ, ਉਹ ਗਲਤ ਆ। ਜਿਹੜਾ ਨਸ਼ਿਆਂ ਦੀ ਲੱਤ ਪੈ ਰਹੀ ਹੈ ਬੱਚਿਆਂ ਨੂੰ, ਉਹ ਬਹੁਤ ਗਲਤ ਆ। ਨਸ਼ਿਆਂ ਤੋਂ ਬਚ ਕੇ ਰਹਿਣਾ ਚਾਹੀਦਾ। ਆਪਣਾ ਸਰੀਰ ਕਾਇਮ ਆ ਤਾਂ ਸਭ ਕੁਛ ਸਹੀ ਆ। ਉਹ ਅਸੀਂ ਦਰਬਾਰ ਵੱਲੋਂ ਅਨਾਉਂਸ ਕਰਦੇ ਹਾਂ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਨਸ਼ਿਆਂ ਤੋਂ ਬਚ ਕੇ ਰਿਹਾ ਜਾਵੇ।
ਠੀਕ ਹੈ ਜੀ।
Thank you.